ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੰਟਰਕਾਸਟ ਮੈਰਿਜ ਸਕੀਮ ਸ਼ੁਰੂ ਕੀਤੀ ਹੈ, ਲਾਗੂ ਕੀਤੀ ਹੈ। ਪਰ ਇਹਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਕਿ ਇਹ ਜਿਹੜੀ ਸਕੀਮ ਹੈ, ਕੌਣ-ਕੌਣ ਲੈ ਸਕਦਾ, ਕਿਹੜੇ-ਕਿਹੜੇ ਕਪਲ ਇਹਦੇ ਲਈ ਐਲੀਜੀਬਲ ਨੇ, ਕਿਹਨੂੰ ਇਹ ਸਕੀਮ ਮਿਲੇਗੀ, ਕਿੱਥੇ ਅਪਲਾਈ ਕਰਨਾ ਹੈ, ਕੀ ਕੀ ਇਹਦੇ ਨਾਲ ਡਾਕੂਮੈਂਟ ਲੱਗਣਗੇ। ਅੱਜ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਦੱਸਦੇ ਹਾਂ ਕਿ ਇਹਦੀ ਜਿਹੜੀ ਸਾਰਾ ਕ੍ਰਾਈਟੇਰੀਆ ਕੀ ਹੈ। ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਦੱਸ ਦਈਏ, ਜਿਹੜੇ ਕਪਲ ਹੈ, ਉਹਨਾਂ ਦੇ ਵਿੱਚੋਂ, ਦੋਨਾਂ ਦੇ ਵਿੱਚੋਂ, ਚਾਹੇ ਮੁੰਡਾ ਚਾਹੇ ਕੁੜੀ ਹੈ, ਲਾੜਾ ਚਾਹੇ ਲਾੜੀ ਹੈ, ਦੋਨਾਂ ਦੇ ਵਿੱਚੋਂ ਇੱਕ ਦੀ ਕਾਸਟ ਐਸਸੀ ਚਾਹੀਦੀ ਹੈ, ਕਿਉਂਕਿ ਸਰਕਾਰ ਨੇ ਜਿਹੜਾ ਜਾਤ ਪਾਤ ਦਾ ਸਿਸਟਮ ਹੈ, ਉਹਨੂੰ ਖਤਮ ਕਰਨ ਦੇ ਲਈ ਇਹ ਜਿਹੜੀ ਸਕੀਮ ਲਾਗੂ ਕੀਤੀ ਹੈ। ਦੋਨਾਂ ਦੇ ਵਿੱਚੋਂ ਇੱਕ ਦੀ ਕਾਸਟ ਐਸਸੀ ਚਾਹੀਦੀ ਹੈ, ਚਾਹੇ ਮੁੰਡਾ ਐਸਸੀ ਹੋਵੇ, ਚਾਹੇ ਕੁੜੀ ਐਸਸੀ ਹੋਵੇ। ਦੂਸਰੇ ਦੀ ਅਦਰ ਕਮਿਊਨਿਟੀ ਦੀ ਹੋਣੀ ਚਾਹੀਦੀ ਹੈ। ਦੋਨਾਂ ਦੀ ਮੈਰਿਜ ਜਿਹੜੀ ਮੈਰਿਜ ਜਿਹੜੀ registration according to Hindu Marriage Act ਹੋਈ ਹੋਈ ਹੋਣੀ ਚਾਹੀਦੀ ਹੈ। ਇਹਨੂੰ ਜਿਹੜਾ ਅਪਲਾਈ ਕਰਨ ਲਈ ਇੱਕ ਸਾਲ ਦੇ ਅੰਦਰ ਅੰਦਰ ਮੈਰਿਜ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਸਕਦੇ ਹੋ ਤੇ ਇਹਨਾਂ ਦਾ ਜਿਹੜਾ ਜੁਆਇੰਟ ਅਕਾਊਂਟ ਹੋਣਾ ਚਾਹੀਦਾ, ਦੋਨੇ ਕਪਲ ਦਾ ਅਕਾਊਂਟ, ਜਿਹੜਾ ਬੈਂਕ ਅਕਾਊਂਟ ਆ, ਉਹ ਜੁਆਇੰਟ ਹੋਣਾ ਚਾਹੀਦਾ। ਉਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੀ ਇਹ ਰਾਸ਼ੀ ਆਏਗੀ, ਢਾਈ ਲੱਖ ਰੁਪਏ ਜਿਹੜੀ ਇਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣੀ ਹੈ। ਜਿਹੜੀ ਇਹਨਾਂ ਦੀ ਐਨੂਅਲ ਇਨਕਮ ਹੈ, ਐਨੂਅਲ ਇਨਕਮ ਪੰਜ ਲੱਖ ਰੁਪਏ ਤੋਂ ਘੱਟ ਹੋਣੀ ਚਾਹੀਦੀ ਹੈ, ਪੰਜ ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਇਸ ਨੂੰ ਅਪਲਾਈ ਕਿਵੇਂ ਕਰਨਾ? ਇਸ ਨੂੰ ਅਪਲਾਈ ਕਰਨ ਲਈ ਆਪਾਂ ਜਿਹੜਾ ਡਿਸਟ੍ਰਿਕਟ ਸੋਸ਼ਲ ਵੈਲਫੇਅਰ ਅਫਸਰ ਹੈ, ਉਹਦੇ ਕੋਲ ਅਸੀਂ ਬਾਈ ਹੈਂਡ ਜਾ ਕੇ ਵੀ ਅਪਲਾਈ ਕਰ ਸਕਦੇ ਹਾਂ ਜਾਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਅਪਲਾਈ ਕਰ ਸਕਦੇ ਹਾਂ। ਇਹਨਾਂ ਦੇ ਲਈ ਡਾਕੂਮੈਂਟ ਲੱਗਣੇ ਆ, ਐਸਸੀ ਸਰਟੀਫਿਕੇਟ ਲੱਗਣਾ, ਜਿਹੜਾ ਦੂਸਰੀ ਕਾਸਟ ਦਾ ਹੈ, ਉਹਨਾਂ ਦਾ ਅ, ਉਹ ਕਾਸਟ ਦਾ ਸਰਟੀਫਿਕੇਟ ਲੱਗਣਾ ਹੈ, ਅ, ਆਧਾਰ ਕਾਰਡ ਲੱਗਣੇ ਆ, ਫੋਟੋਆਂ ਲੱਗਣੀਆਂ ਨੇ ਤੇ ਲਾਸਟ ਦੇ ਵਿੱਚ ਇਹਦੇ ਨਾਲ ਜਿਹੜਾ ਤੁਸੀਂ ਮੈਰਿਜ ਰਜਿਸਟ੍ਰੇਸ਼ਨ ਕਰਵਾਈ ਹੈ, ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਲੱਗਣਾ। ਬਾਕੀ ਹੋਰ ਜਾਣਕਾਰੀ ਲੈਣ ਲਈ ਸਾਡੇ ਪੇਜ ਨੂੰ ਫੋਲੋ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।